ਕੀ ਤੁਸੀਂ ਜਾਣਦੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਸਾਰ ਵਿੱਚ ਸਭ ਤੋਂ ਛੋਟੇ ਆਕਾਰ ਦਾ ਸਰੂਪ ਸਿੱਖਾਂ ਨੇ ਨਹੀਂ, ਸਗੋਂ ਜਾਪਾਨੀਆਂ ਨੇ ਤਿਆਰ ਕੀਤਾ ਸੀ ਤੇ ਇਸ ਨੂੰ ਤਿਆਰ ਵੀ ਅੰਗਰੇਜ਼ਾਂ ਨੇ ਕਰਵਾਇਆ ਸੀ। ਵਰਲਡ ਵਾਰ ਦੇ ਭਖਦੇ ਜੰਗ ਦੇ ਮਾਹੌਲ 'ਚ ਇਸ ਪਵਿੱਤਰ ਸਰੂਪ ਨੂੰ ਜਾਪਾਨੀਆਂ ਵੱਲੋਂ ਕਿਵੇਂ ਤੇ ਕਿਉਂ ਤਿਆਰ ਕੀਤਾ ਗਿਆ? ਭਾਵੇਂ ਮੇਰਾ ਸਾਰਾ ਪਰਿਵਾਰ ਉੱਜੜਦਾ ਹੈ ਤਾਂ ਉੱਜੜ ਜੇ, ਮੇਰਾ ਵੰਸ਼ ਖਤਮ ਹੁੰਦਾ ਹੈ ਤਾਂ ਹੋ ਜੇ, ਮੈਨੂੰ ਕੋਈ ਪਰਵਾਹ ਨਹੀਂ। ਤਖਤ Shri Hazur Sahib ਪਹੁੰਚ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੰਨੀ ਵੱਡੀ ਗੱਲ ਆਖਿਰ ਕਿਉਂ ਕਹੀ ਸੀ, ਇਹ ਸਭ ਆਪਾਂ ਅੱਜ ਜਾਣਾਂਗੇ। ਹਜੂਰ ਸਾਹਿਬ ਵਿਖੇ ਹਰ ਰੋਜ਼ ਇੱਕ ਖਾਸ ਤਰ੍ਹਾਂ ਦੀ ਦਾਲ ਤਿਆਰ ਕਰਕੇ ਵਰਤਾਈ ਜਾਂਦੀ ਹੈ ਤੇ ਸਦੀਆਂ ਤੋਂ ਚੱਲੀ ਆ ਰਹੀ ਇਸ ਰਵਾਇਤ ਦਾ ਸੰਬੰਧ ਇਤਿਹਾਸ ਦੀ ਉਸ ਦਰਦਨਾਕ ਘਟਨਾ ਨਾਲ ਹੈ, ਜਦੋਂ ਦੋ ਪਠਾਣਾਂ ਨੇ ਧੋਖੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖੰਜਰ ਮਾਰ ਕੇ ਉਹਨਾਂ ਨੂੰ ਭਾਰੀ ਜ਼ਖਮੀ ਕਰ ਦਿੱਤਾ ਸੀ। ਇਹ ਸਾਰਾ ਇਤਿਹਾਸ ਵੀ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਪਤਾ ਲੱਗੂਗਾ। ਪੁਰਾਤਨ ਸਮੇਂ 'ਚ Shri Hazur Sahib ਵਿਖੇ ਦੋ ਐਦਾਂ ਦੀਆਂ ਸ਼ਖਸੀਅਤਾਂ ਸਨ ਜਿਨ੍ਹਾਂ ਦਾ ਕੌਮ ਵਿੱਚ ਅਥਾਹ ਸਤਿਕਾਰ ਸੀ, ਜਿਨ੍ਹਾਂ ਨੂੰ ਹਜ਼ਾਰਾਂ ਸਿੰਘ ਫੋਲੋ ਕਰਦੇ ਸਨ। ਪਰ ਇੱਕ ਦਿਨ ਇਹੋ ਜਿਹੀ ਕੀ ਘਟਨਾ ਵਾਪਰੀ ਕਿ ਇਹ ਦੋਵੇਂ ਸੂਰਮੇ ਅਚਾਨਕ ਇੱਕ ਦੂਜੇ ਤੇ ਘਾਤਕ ਵਾਰ ਕਰਕੇ ਦੋਵੇਂ ਹੀ ਸ਼ਹੀਦ ਹੋ ਗਏ। ਇਸ ਸਦੀਆਂ ਪੁਰਾਣੇ ਇਤਿਹਾਸ ਸਮੇਤ ਸੱਚਖੰਡ Shri Hazur Sahib ਨਾਲ ਜੁੜੀਆਂ ਅਨੇਕਾਂ ਹੋਰ ਅਣਸੁਣੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਸਾਡੇ ਚੈਨਲ ਦੇ ਰੈਗੂਲਰ ਵਿਊਅਰਸ ਵਿੱਚੋਂ 90% ਸੰਗਤ ਐਦਾਂ ਦੀ ਹੈ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ। ਸੋ ਇਸ ਤਰ੍ਹਾਂ ਦੇ ਹੋਰ ਵੀਡੀਓਜ਼ ਵੇਖਣ ਲਈ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤੇ ਸਾਡੀ ਨਵੀਂ ਕਿਤਾਬ ਸਿੱਖ ਰਵਾਇਤਾਂ ਦੀ ਗੁੜਤੀ, ਜਿਸ ਨੂੰ ਤੁਸੀਂ ਲਗਾਤਾਰ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਇਸ ਦੇ ਲਈ ਆਪ ਸਭ ਦਾ ਲੱਖ ਲੱਖ ਧੰਨਵਾਦ। ਡਿਸਕ੍ਰਿਪਸ਼ਨ ਵਿੱਚ ਜਾ ਕੇ ਤੁਸੀਂ ਇਸ ਕਿਤਾਬ ਬਾਰੇ ਹੋਰ ਜਾਣ ਸਕਦੇ ਹੋ। ਜਿਹੜੀਆਂ ਸੰਗਤਾਂ Shri Hazur Sahib ਦੇ ਦਰਸ਼ਨ ਕਰ ਚੁੱਕੀਆਂ ਹੋਣਗੀਆਂ, ਉਹਨਾਂ ਨੂੰ ਪਤਾ ਹੋਊਗਾ ਕਿ ਇੱਥੇ ਹਰ ਰੋਜ਼ ਸਵੇਰੇ 11:30 ਵਜੇ ਦੇ ਕਰੀਬ ਇੱਕ ਖਾਸ ਤਰੀਕੇ ਨਾਲ ਤਿਆਰ ਕੀਤੀ ਗਈ ਦਾਲ ਵਰਤਾਈ ਜਾਂਦੀ ਹੈ। ਪਰ ਬਹੁਤੀਆਂ ਸੰਗਤਾਂ ਇਸ ਰਵਾਇਤ ਦੇ ਪਿੱਛੇ ਦਾ ਇਤਿਹਾਸ ਨਹੀਂ ਜਾਣਦੀਆਂ ਹੋਣਗੀਆਂ। ਇਸ ਰਵਾਇਤ ਦਾ ਸੰਬੰਧ ਉਸ ਦੁਖਦਾਈ ਘਟਨਾ ਨਾਲ ਹੈ ਜਦੋਂ ਦੁਸ਼ਮਣ ਦੇ ਭੇਜੇ ਹਮਲਾਵਰਾਂ ਨੇ ਆਰਾਮ ਫਰਮਾ ਰਹੇ ਦਸ਼ਮੇਸ਼ ਪਾਤਸ਼ਾਹ ਦੇ ਖੰਜਰ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਤਾ ਸੀ ਤੇ ਫਿਰ ਅੱਗੇ ਚੱਲ ਕੇ ਇਹੀ ਜ਼ਖਮ ਦਸ਼ਮੇਸ਼ ਪਾਤਸ਼ਾਹ ਦੇ ਸੱਚਖੰਡ ਸਿਧਾਰਨ ਦਾ ਕਾਰਨ ਬਣਿਆ ਸੀ। ਇਸ ਜ਼ਖਮ ਕਰਕੇ ਗੁਰੂ ਪਾਤਸ਼ਾਹ ਨੂੰ ਖਾਧਾ ਪੀਤਾ ਕੁਝ ਵੀ ਨਹੀਂ ਸੀ ਪਚਦਾ। ਸੋ ਇਸ ਦੌਰਾਨ ਗੁਰੂ ਸਾਹਿਬ ਨੂੰ ਪੰਜ ਚੀਜ਼ਾਂ ਨਾਲ ਤਿਆਰ ਕੀਤੀ ਗਈ ਇੱਕ ਖਾਸ ਤਰ੍ਹਾਂ ਦੀ ਦਾਲ ਦਿੱਤੀ ਜਾਂਦੀ ਸੀ। ਇਹ ਪੰਜ ਚੀਜ਼ਾਂ ਸਨ ਹਰ ਹਰ ਦੀ ਦਾਲ, ਘਿਓ, ਹਲਦੀ, ਜੀਰਾ ਤੇ ਕਾਲੀ ਮਿਰਚ। ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਇਹ ਦਾਲ ਸਵੇਰੇ 5 ਵਜੇ ਹੀ ਰੱਖ ਦਿੱਤੀ ਜਾਂਦੀ ਹੈ ਤੇ 11 ਵਜੇ ਤੱਕ ਹੌਲੀ-ਹੌਲੀ ਰਿੱਝ-ਰਿੱਝ ਕੇ ਤਿਆਰ ਹੁੰਦੀ ਹੈ। ਸੰਗਤ ਵਿੱਚ ਵਿਸ਼ਵਾਸ ਹੈ ਕਿ ਇਸ ਦਾਲ ਦਾ ਲੰਗਰ ਛਕਣ ਨਾਲ ਹਰ ਤਰੀਕੇ ਦੇ ਸਰੀਰਕ ਰੋਗ ਕੱਟੇ ਜਾਂਦੇ ਹਨ।
Shri Hazur Sahib ਵਿਖੇ ਸਾਲ ਵਿੱਚ ਇੱਕ ਇਹੋ ਜਿਹਾ ਦਿਨ ਵੀ ਆਉਂਦਾ ਹੈ ਜਦੋਂ ਪੂਰੇ ਤਖਤ ਸਾਹਿਬ ਦਾ ਤਖਤ ਇਸ਼ਨਾਨ ਕਰਾਇਆ ਜਾਂਦਾ ਹੈ। ਜਿੱਥੇ ਦਸ਼ਮੇਸ਼ ਪਾਤਸ਼ਾਹ ਦਾ ਤਖਤ ਸਥਾਨ ਹੈ, ਉੱਥੇ ਅੰਦਰਲੇ ਸਾਰੇ ਸ਼ਸਤਰ ਬਾਹਰ ਕੱਢੇ ਜਾਂਦੇ ਹਨ। ਸੰਗਤ ਨੂੰ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ ਤੇ ਸ਼ਸਤਰਾਂ ਦੀ ਸੇਵਾ ਹੁੰਦੀ ਹੈ ਅਤੇ ਇਸ ਤੋਂ ਬਾਅਦ ਤਖਤ ਸਾਹਿਬ ਦੇ ਸਿੰਘਾਸਨ ਦਾ ਇਸ਼ਨਾਨ ਵੀ ਕਰਵਾਇਆ ਜਾਂਦਾ ਹੈ। ਇਹ ਸਾਰਾ ਪ੍ਰੋਸੈਸ ਸਾਲ ਵਿੱਚ ਸਿਰਫ ਇੱਕ ਵਾਰ ਹੀ ਹੁੰਦਾ ਹੈ ਤੇ ਹਰ ਸਾਲ ਇਹ ਤਖਤ ਇਸ਼ਨਾਨ ਦੀਵਾਲੀ ਜਾਂ ਬੰਦੀ ਛੋੜ ਦਿਵਸ ਤੋਂ ਇੱਕ ਦਿਨ ਪਹਿਲਾਂ ਕੀਤਾ ਜਾਂਦਾ ਹੈ। ਤਖਤ ਸਿੰਘਾਸਨ ਦੇ ਇਸ਼ਨਾਨ ਲਈ ਸੰਗਤਾਂ ਗੋਦਾਵਰੀ ਤੋਂ ਗਾਗਰਾਂ ਭਰ ਕੇ ਜਲ ਲੈ ਕੇ ਆਉਂਦੀਆਂ ਹਨ। ਸਾਰੇ ਸ਼ਸਤਰ ਜੋ ਬਾਹਰ ਕੱਢੇ ਜਾਂਦੇ ਹਨ, ਉਹਨਾਂ ਨੂੰ ਪਿਛਲੇ ਪਾਸੇ ਸ਼ਮਿਆਨੇ ਵਿੱਚ ਸਜਾ ਦਿੱਤਾ ਜਾਂਦਾ ਹੈ ਤੇ ਜਿੰਨਾ ਸਮਾਂ ਇਹ ਸੇਵਾ ਚੱਲਦੀ ਹੈ, ਲਗਾਤਾਰ ਨਗਾੜਾ ਵੱਜਦਾ ਰਹਿੰਦਾ ਹੈ। ਇਸ ਦਿਨ ਪੂਰੇ ਤਖਤ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ, ਇੱਥੋਂ ਤੱਕ ਕਿ ਝੂਮਰ ਵੀ ਉਤਾਰ ਲਏ ਜਾਂਦੇ ਹਨ ਅਤੇ ਇਸ਼ਨਾਨ ਤੋਂ ਬਾਅਦ ਸਾਰੇ ਸ਼ਸਤਰ ਸ਼ਾਮ ਨੂੰ ਤਕਰੀਬਨ 5 ਵਜੇ ਤੱਕ ਵਾਪਸ ਸਿੰਘਾਸਨ ਤੇ ਸਜਾ ਦਿੱਤੇ ਜਾਂਦੇ ਹਨ। Shri Hazur Sahib ਜਾਣ ਵਾਲੀਆਂ ਸੰਗਤਾਂ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਦੇ ਦਰਸ਼ਨ ਵੀ ਜ਼ਰੂਰ ਕਰਦੀਆਂ ਹਨ, ਪਰ ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇਸ ਨੀਲੇ ਰੰਗ ਦੇ ਸਥਾਨ ਬਾਰੇ ਬਹੁਤ ਘੱਟ ਲੋਕ ਧਿਆਨ ਦਿੰਦੇ ਹਨ। ਆਕਾਰ ਪੱਖੋਂ ਇਸ ਛੋਟੇ ਜਿਹੇ ਸਥਾਨ ਦਾ ਇਤਿਹਾਸ ਬੜਾ ਵੱਡਾ ਹੈ। ਇਹ ਗੱਲ ਹੈ 1880 ਦੀ। ਉਦੋਂ ਬਾਬਾ ਆਲਾ ਸਿੰਘ ਜੀ ਤਖਤ Shri Hazur Sahib ਦੇ ਹੈੱਡ ਗ੍ਰੰਥੀ ਹੋਇਆ ਕਰਦੇ ਸਨ। ਉਹਨਾਂ ਸਮਿਆਂ 'ਚ ਅੰਮ੍ਰਿਤ ਸੰਚਾਰ ਸਿਰਫ ਤਖਤ ਸਾਹਿਬ ਤੋਂ ਹੀ ਹੁੰਦਾ ਸੀ। ਉਸੇ ਸਮੇਂ 'ਚ ਬੁੱਢਾ ਦਲ ਤੋਂ ਬਾਬਾ ਪ੍ਰਹਲਾਦ ਸਿੰਘ ਜੀ ਦਾ ਦਲ ਇੱਥੇ ਉਤਰਦਾ ਹੈ ਤੇ ਇਸ ਜਥੇ ਨੇ ਵੀ ਇੱਥੇ ਅੰਮ੍ਰਿਤ ਸੰਚਾਰ ਕਰਨਾ ਸ਼ੁਰੂ ਕਰ ਦਿੱਤਾ। ਸੋ ਇਹ ਸਭ ਧਿਆਨ 'ਚ ਰੱਖ ਕੇ ਤਖਤ ਸਾਹਿਬ ਤੇ ਇੱਕ ਮੀਟਿੰਗ ਬੁਲਾਈ ਜਾਂਦੀ ਹੈ ਤੇ ਮੀਟਿੰਗ 'ਚੋਂ ਚੋਣਵੇਂ ਪੰਜ ਸਿੰਘਾਂ ਦਾ ਜੱਥਾ ਬੁੱਢਾ ਦਲ ਦੇ ਨਾਲ ਸਮਝੌਤਾ ਕਰਨ ਲਈ ਉੱਥੇ ਆਉਂਦਾ ਹੈ। ਉਹਨਾਂ ਸਮੇਂ 'ਚ ਸਾਰੇ ਸਿੰਘ ਸ਼ਸਤਰਧਾਰੀ ਹੋਇਆ ਕਰਦੇ ਸਨ। ਇਸ ਲਈ ਭੁਲੇਖੇ 'ਚ ਪੈ ਕੇ ਇੱਕ ਸਿੰਘ ਨੇ ਬਾਬਾ ਪ੍ਰਹਲਾਦ ਸਿੰਘ ਜੀ ਨੂੰ ਕਹਿ ਦਿੱਤਾ ਕਿ ਇਹ ਪੰਜ ਸਿੰਘ ਤੁਹਾਡੇ ਤੇ ਚੜ੍ਹ ਕੇ ਆ ਰਹੇ ਹਨ, ਯਾਨੀ ਕਿ ਤੁਹਾਡੇ ਤੇ ਹਮਲਾ ਕਰਨ ਆ ਰਹੇ ਹਨ, ਪਰ ਅਸਲ ਵਿੱਚ ਉਹ ਸਿੰਘ ਤਾਂ ਸਲਾਹ ਮਸ਼ਵਰਾ ਕਰਨ ਆ ਰਹੇ ਸਨ। ਸੋ ਬੁੱਢਾ ਦਲ ਦੇ ਸਿੰਘਾਂ ਨੇ ਵੀ ਸ਼ਸਤਰ ਚੁੱਕ ਲਏ ਤੇ ਇਸੇ ਗਲਤਫਹਿਮੀ ਕਰਕੇ ਹੀ ਦੋਵਾਂ ਪੱਖਾਂ ਦੇ ਸਿੰਘਾਂ ਦੀ ਆਪਸ ਵਿੱਚ ਭਾਰੀ ਝੜਪ ਹੋ ਗਈ, ਜਿਸ ਵਿੱਚ ਦੋਵੇਂ ਧਿਰਾਂ ਦੇ ਜਥੇਦਾਰ ਹੈੱਡ ਗ੍ਰੰਥੀ ਬਾਬਾ ਆਲਾ ਸਿੰਘ ਜੀ ਤੇ ਬੁੱਢਾ ਦਲ ਦੇ ਬਾਬਾ ਪ੍ਰਹਲਾਦ ਸਿੰਘ ਜੀ ਦੋਵੇਂ ਸਾਂਝੇ ਵਾਰਾਂ ਦੇ ਨਾਲ ਗੰਭੀਰ ਜ਼ਖਮੀ ਹੋ ਗਏ ਤੇ ਫਿਰ ਇਹਨਾਂ ਦੋਵਾਂ ਨੂੰ ਹੀ ਜ਼ਖਮੀ ਹਾਲਾਤ ਵਿੱਚ ਚੁੱਕ ਕੇ ਤਖਤ ਸਾਹਿਬ ਲਿਆਂਦਾ ਗਿਆ, ਜਿੱਥੇ ਫਿਰ ਮਾਈ ਭਾਗੋ ਜੀ ਵਾਲੇ ਬੁੰਗੇ ਕੋਲ ਇਹਨਾਂ ਦੋਵਾਂ ਸਿੰਘਾਂ ਨੇ ਹੀ ਸਰੀਰ ਤਿਆਗ ਦਿੱਤੇ ਤੇ ਬਾਅਦ ਵਿੱਚ ਫਿਰ ਇਸੇ ਨੀਲੀ ਇਮਾਰਤ ਵਾਲੇ ਸਥਾਨ ਤੇ ਇਹਨਾਂ ਦੋਵਾਂ ਸਿੰਘਾਂ ਦਾ ਅੰਤਿਮ ਸੰਸਕਾਰ ਹੋਇਆ ਸੀ। ਉਦੋਂ ਤੋਂ ਹੀ ਇਸ ਸਥਾਨ ਨੂੰ ਸ਼ਹੀਦਗੰਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਇੱਕ ਜ਼ਰੂਰੀ ਗੱਲ ਦੱਸਣੀ ਬਣਦੀ ਹੈ ਕਿ ਜਦੋਂ ਸੰਸਕਾਰ ਤੋਂ ਬਾਅਦ ਦੋਵੇਂ ਧਿਰਾਂ ਦਾ ਸਲਾਹ ਮਸ਼ਵਰਾ ਕਰਵਾਇਆ ਗਿਆ ਤਾਂ ਉਦੋਂ ਬੁੱਢਾ ਦਲ ਨੇ ਇਹ ਮੰਗ ਕੀਤੀ ਸੀ ਕਿ ਬਾਬਾ ਆਲਾ ਸਿੰਘ ਜੀ ਦਾ ਜੋ ਇੱਕੋ ਇੱਕ ਪੁੱਤਰ ਹੈ ਬਾਬਾ ਹਜੂਰਾ ਸਿੰਘ, ਉਹ ਬੁੱਢਾ ਦਲ ਨੂੰ ਦੇ ਦਿੱਤਾ ਜਾਵੇ। ਤੇ ਫਿਰ ਇਸੇ ਤਰ੍ਹਾਂ ਹੀ ਹਜੂਰਾ ਸਿੰਘ ਨੂੰ ਬੁੱਢਾ ਦਲ ਆਪਣੇ ਨਾਲ ਪੰਜਾਬ ਲੈ ਗਿਆ ਤੇ ਫਿਰ ਪੰਜਾਬ ਵਿੱਚ ਹੀ ਕਈ ਸਾਲਾਂ ਤੱਕ ਰਹਿ ਕੇ ਉਹਨਾਂ ਨੇ ਆਪਣੀ ਧਾਰਮਿਕ ਸਿੱਖਿਆ ਪੂਰੀ ਕੀਤੀ ਤੇ ਕਈ ਸਾਲਾਂ ਬਾਅਦ ਫਿਰ ਵਾਪਸ ਆ ਕੇ ਉਹ ਇੱਥੇ ਤਖਤ Shri Hazur Sahib ਦੇ ਹੈੱਡ ਗ੍ਰੰਥੀ ਰਹੇ ਤੇ ਅਗਲੇ 62 ਸਾਲਾਂ ਤੱਕ ਇੱਥੇ ਹੈੱਡ ਗ੍ਰੰਥੀ ਦੀ ਸੇਵਾ ਸੰਭਾਲੀ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਤਖਤ Shri Hazur Sahib ਦੀ ਸ਼ਾਨੋ ਸ਼ੌਕਤ ਨੂੰ ਬਰਕਰਾਰ ਰੱਖਣ ਲਈ ਹੋਈ ਇੱਕ ਗਹਿ ਗੱਚ ਲੜਾਈ ਦੀ, ਜਦੋਂ 6000 ਤੋਂ ਵੱਧ ਸਿੰਘਾਂ ਨੇ ਰਣ ਤੱਤੇ 'ਚ ਆਪਣੇ ਸਰੀਰ ਦਾ ਠੀਕਰਾ ਭੰਨ ਕੇ ਸੱਚਖੰਡ ਦਾ ਰਾਹ ਚੁਣਿਆ ਸੀ, ਜਿਸ ਬਾਰੇ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਇਹ ਗੱਲ ਹੈ ਤਕਰੀਬਨ 1791 ਦੀ। ਇੱਥੇ ਮਹਾਕਾਲ ਸਿੰਘ ਜੀ ਨਾਮ ਦੇ ਇੱਕ ਨਿਹੰਗ ਸਿੰਘ ਹੁੰਦੇ ਸਨ, ਜੋ ਪੰਜਾਬ ਤੋਂ ਤੁਰੇ ਤੇ ਰਾਜਪੂਤਾਨੇ ਤੋਂ ਨਜ਼ਰਾਨੇ ਲੈਂਦੇ ਹੋਏ ਆਪਣੇ ਹਜ਼ਾਰਾਂ ਸਿੰਘਾਂ ਦੇ ਜੱਥੇ ਸਮੇਤ ਇੱਥੇ ਪਹੁੰਚੇ। ਬਾਬਾ ਅਕਾਲ ਸਿੰਘ ਜੀ ਇੱਥੇ ਕੁਝ ਸਮਾਂ Shri Hazur Sahib ਦੇ ਗ੍ਰੰਥੀ ਸਿੰਘ ਵੀ ਰਹੇ ਸਨ। 1791 ਵਿੱਚ ਜਦੋਂ ਤੁਰਕਾਂ ਵੱਲੋਂ Shri Hazur Sahib ਨੂੰ ਲੁੱਟਣ ਤੇ ਢਹਿ ਢੇਰੀ ਕਰਨ ਲਈ ਇੱਥੇ ਜ਼ੋਰਦਾਰ ਹਮਲਾ ਕੀਤਾ ਗਿਆ, ਤਾਂ ਉਸ ਸਮੇਂ ਤਿਆਰ ਬਰ ਤਿਆਰ ਬਾਬਾ ਮਹਾਕਾਲ ਸਿੰਘ ਜੀ ਤੇ ਉਹਨਾਂ ਦੇ 6000 ਸਿੰਘਾਂ ਦਾ ਜੱਥਾ ਤੁਰਕਾਂ ਦੇ ਰਾਹ ਵਿੱਚ ਆ ਖਲੋਤਾ ਤੇ ਹੱਦੋਂ ਵੱਧ ਘਮਾਸਾਨ ਲੜਾਈ ਹੋਈ। Shri Hazur Sahib ਦੀ ਸ਼ਾਨੋ ਸ਼ੌਕਤ ਨੂੰ ਤਾਂ ਆਂਚ ਤੱਕ ਨਹੀਂ ਆਉਣ ਦਿੱਤੀ, ਪਰ ਇਸ ਜੰਗ ਦੌਰਾਨ ਬਾਬਾ ਮਹਾਕਾਲ ਸਿੰਘ ਜੀ ਤੇ ਨਾਲ ਦੇ 6000 ਸਿੰਘ ਸ਼ਹੀਦੀਆਂ ਪਾ ਗਏ। ਇਹਨਾਂ ਸਾਰੇ ਸੂਰਮੇ ਸਿੰਘਾਂ ਦਾ ਸੰਸਕਾਰ ਤਖਤ ਸੱਚਖੰਡ Shri Hazur Sahib ਦੇ ਮੇਨ ਗੇਟ ਦੇ ਸਾਹਮਣੇ ਵਾਲੇ ਸਥਾਨ ਤੇ ਕੀਤਾ ਗਿਆ ਸੀ, ਜਿੱਥੇ ਅੱਜ ਗੁਰਦੁਆਰਾ ਮਹਾ ਅਕਾਲ ਸਿੰਘ ਸ਼ਹੀਦਗੰਜ ਸਾਹਿਬ ਸੁਸ਼ੋਭਿਤ ਹੈ। ਬਹੁਤ ਹੀ ਘੱਟ ਸੰਗਤਾਂ ਇਹ ਜਾਣਦੀਆਂ ਹੋਣਗੀਆਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੂਰੇ ਸੰਸਾਰ ਵਿੱਚ ਸਭ ਤੋਂ ਛੋਟੇ ਆਕਾਰ ਦਾ ਸਰੂਪ ਇੱਥੇ ਤਖਤ ਸੱਚਖੰਡ Shri Hazur Sahib ਵਿਖੇ ਸੁਸ਼ੋਭਿਤ ਹੈ। ਇਹ ਪਵਿੱਤਰ ਸਰੂਪ ਮਾਤਰ 1 ਬਾਏ 1.5 ਇੰਚ ਦਾ ਹੈ ਤੇ ਇਹਦੇ ਵਿੱਚ ਵੀ ਪੂਰੇ 1430 ਅੰਗ ਹੀ ਹਨ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਇਹ ਸਰੂਪ ਕਿਸੇ ਪੰਜਾਬੀ, ਕਿਸੇ ਸਿੱਖ ਨੇ ਨਹੀਂ, ਸਗੋਂ ਜਾਪਾਨੀਆਂ ਨੇ ਤਿਆਰ ਕੀਤਾ ਸੀ ਤੇ ਇਸ ਨੂੰ ਤਿਆਰ ਵੀ ਅੰਗਰੇਜ਼ਾਂ ਨੇ ਕਰਵਾਇਆ ਸੀ। ਦਰਅਸਲ ਇਹ ਗੱਲ ਹੈ ਪਹਿਲੇ ਵਰਲਡ ਵਾਰ ਦੀ। ਉਦੋਂ ਸਿੱਖ ਫੌਜੀ ਬ੍ਰਿਟਿਸ਼ ਇੰਡੀਅਨ ਆਰਮੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਮੰਨੇ ਜਾਂਦੇ ਸਨ ਤੇ ਜਦੋਂ ਜੰਗ ਲੱਗੀ ਤਾਂ ਸਾਰੇ ਸਿੱਖ ਫੌਜੀਆਂ ਨੂੰ ਦੁਨੀਆ ਭਰ ਦੇ ਅੱਡ-ਅੱਡ ਮੁਲਕਾਂ 'ਚ, ਦੂਰ ਦੁਰਾਡੇ ਇਲਾਕਿਆਂ 'ਚ ਕਦੇ ਇੱਥੇ ਤੇ ਕਦੇ ਉੱਥੇ ਭੇਜਿਆ ਜਾਣ ਲੱਗ ਪਿਆ। ਸਿੱਖ ਫੌਜੀ ਆਪਣੀਆਂ ਜਾਨਾਂ ਦੀਆਂ ਬਾਜ਼ੀਆਂ ਲਾਉਣ ਦੀ ਤਾਂ ਪਰਵਾਹ ਨਹੀਂ ਕਰਦੇ ਸਨ, ਪਰ ਉਹਨਾਂ ਸਭ ਦੀ ਬਸ ਇੱਕੋ ਇੱਕ ਮੰਗ ਸੀ, ਉਹ ਜਿੱਥੇ ਵੀ ਜਾਣ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਸਨ। ਪਰ ਇੰਨੀਆਂ ਵਿਪਰੀਤ ਸਥਿਤੀਆਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ ਕਰਨ 'ਚ ਗੁਰੂ ਮਹਾਰਾਜ ਦੀ ਬੇਅਦਬੀ ਹੋਣ ਦਾ ਡਰ ਰਹਿੰਦਾ ਸੀ। ਪਰ ਕਿਉਂਕਿ ਗੋਰਿਆਂ ਨੂੰ ਉਸ ਸਮੇਂ ਸਿੱਖਾਂ ਦੀ ਹੱਦੋਂ ਵੱਧ ਲੋੜ ਸੀ, ਸੋ ਉਸ ਸਮੇਂ ਜਾਪਾਨ, ਜਿੱਥੋਂ ਦੇ ਵਿਗਿਆਨਿਕ ਹਮੇਸ਼ਾ ਤੋਂ ਹੀ ਚੋਟੀ ਦੇ ਮੰਨੇ ਜਾਂਦੇ ਹਨ, ਤੇ ਜਾਪਾਨ ਵੀ ਉਸ ਸਮੇਂ ਬ੍ਰਿਟਿਸ਼ ਗਰੁੱਪ ਵੱਲੋਂ ਹੀ ਲੜ ਰਿਹਾ ਸੀ। ਸੋ ਅੰਗਰੇਜ਼ ਸਰਕਾਰ ਦੇ ਕਹਿਣ ਤੇ ਜਾਪਾਨੀ ਵਿਗਿਆਨਿਕਾਂ ਨੇ ਦੁਨੀਆ ਦਾ ਸਭ ਤੋਂ ਲਾਈਟ ਵੇਟ ਪੇਪਰ ਲੈ ਕੇ ਉਹਦੇ ਤੇ ਆਫ ਸੈਂਟ ਟੈਕਨੀਕ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਛੋਟੇ ਆਕਾਰ ਦਾ ਸਰੂਪ ਤਿਆਰ ਕੀਤਾ। ਉਸ ਸਮੇਂ ਇਦਾਂ ਦੇ ਕਈ ਸਰੂਪ ਤਿਆਰ ਕਰਵਾ ਕੇ ਸਿੱਖ ਫੌਜੀਆਂ ਨੂੰ ਸਪੁਰਦ ਕੀਤੇ ਗਏ ਸਨ, ਜੋ ਅੱਜ ਵੀ ਪੀੜ੍ਹੀ ਦਰ ਪੀੜ੍ਹੀ ਅੱਗੇ ਪਰਿਵਾਰਾਂ ਨੇ ਬੜੇ ਸਤਿਕਾਰ ਨਾਲ ਸਹਿਜ ਕੇ ਰੱਖੇ ਹੋਏ ਹਨ ਤੇ ਇਹਨਾਂ ਚੋਂ ਹੀ ਇੱਕ ਸਰੂਪ ਤਖਤ Shri Hazur Sahib ਵਿਖੇ ਸੁਸ਼ੋਭਿਤ ਹੈ। ਇਸ ਪਾਵਨ ਪਵਿੱਤਰ ਸਰੂਪ ਦਾ ਆਕਾਰ ਉਂਗਲ ਦੇ ਇੱਕ ਪੋਟੇ ਦੇ ਬਰਾਬਰ ਹੀ ਹੈ ਤੇ ਇਹਨਾਂ ਪਵਿੱਤਰ ਸਰੂਪਾਂ ਚੋਂ ਬਾਣੀ ਪੜ੍ਹਨ ਲਈ ਉਸ ਸਮੇਂ ਫੌਜੀਆਂ ਨੂੰ ਉਚੇਚੇ ਤੌਰ ਤੇ ਮੈਗਨੀਫਾਈਂਗ ਗਲਾਸ ਵੀ ਦਿੱਤੇ ਗਏ ਸਨ।
ਜਿਹੜੀਆਂ ਸੰਗਤਾਂ ਹਜੂਰ ਸਾਹਿਬ ਦਰਸ਼ਨ ਕਰਨ ਗਈਆਂ ਹੋਣਗੀਆਂ, ਉਹਨਾਂ ਨੇ ਉੱਥੇ ਇਹ ਸਾਜ਼ ਜ਼ਰੂਰ ਸੁਣੇ ਹੋਣਗੇ। ਇਹਨੂੰ ਨੌਬਤ ਵਜਾਉਣੀ ਕਿਹਾ ਜਾਂਦਾ ਹੈ। ਪੁਰਾਤਨ ਸਮਿਆਂ 'ਚ ਦੱਖਣ ਦੇ ਲੋਕ ਰਾਜੇ ਮਹਾਰਾਜਿਆਂ ਦੀਆਂ ਖੁਸ਼ੀਆਂ ਲੈਣ ਲਈ ਇਹ ਵਜਾਇਆ ਕਰਦੇ ਸਨ ਤੇ ਉਹਨਾਂ ਸਮਿਆਂ ਤੋਂ ਹੀ ਇਹ ਮਰਿਆਦਾ ਹਜੂਰ ਸਾਹਿਬ ਦੇ ਨਾਲ ਵੀ ਜੁੜੀ ਹੋਈ ਹੈ, ਕਿਉਂਕਿ ਦਸ਼ਮੇਸ਼ ਪਾਤਸ਼ਾਹ ਦੀ ਸ਼ਾਨੋ ਸ਼ੌਕਤ ਤੇ ਉਹਨਾਂ ਦਾ ਸਤਿਕਾਰ ਰਾਜੇ ਮਹਾਰਾਜਿਆਂ ਤੋਂ ਵੀ ਕਿਤੇ ਵੱਧ ਸੀ। ਸੋ ਦਸ਼ਮੇਸ਼ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਲਈ ਉਦੋਂ ਤੋਂ ਹੀ ਉੱਥੋਂ ਦੀਆਂ ਲੋਕਲ ਸੰਗਤਾਂ ਵੱਲੋਂ ਹਜੂਰ ਸਾਹਿਬ ਦੇ ਵਿਹੜੇ ਵਿੱਚ ਇਹ ਨੌਬਤ ਵਜਵਾਈ ਜਾਂਦੀ ਹੈ। ਤਖਤ ਸੱਚਖੰਡ Shri Hazur Sahib ਦੀ ਇਸ ਸ਼ਾਨਦਾਰ ਇਮਾਰਤ ਦੀ ਜਦੋਂ ਨੀਂਹ ਰੱਖੀ ਗਈ ਸੀ, ਉਦੋਂ ਇਹ 10 ਮੰਜ਼ਲੀ ਬਣਨੀ ਤੈਅ ਹੋਈ ਸੀ, ਪਰ ਉਸ ਕਰਤਾਰ ਦੀਆਂ ਖੇਡਾਂ ਉਹੀ ਜਾਣੇ, ਇਹ ਕਦੀ ਆਪਣੇ ਮਿੱਥੇ ਹੋਏ ਸਰੂਪ ਤੱਕ ਪਹੁੰਚ ਹੀ ਨਹੀਂ ਪਾਈ। ਦਰਅਸਲ ਇਸ ਸ਼ਾਨਦਾਰ ਇਮਾਰਤ ਦੀ ਸੇਵਾ ਦਸ਼ਮੇਸ਼ ਪਾਤਸ਼ਾਹ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਲਈ ਸੀ, ਪਰ ਜਦੋਂ ਇਸ ਇਮਾਰਤ ਦਾ ਕੰਮ ਚੱਲ ਰਿਹਾ ਸੀ, ਉਸੇ ਦੌਰਾਨ ਹੀ ਸ਼ੇਰੇ ਪੰਜਾਬ ਦਾ ਅਕਾਲ ਚਲਾਣਾ ਹੋ ਗਿਆ ਤੇ ਇਹ ਇਮਾਰਤ 2 ਮੰਜ਼ਲਾਂ ਤੱਕ ਹੀ ਬਣ ਸਕੀ। ਦੱਸਿਆ ਜਾਂਦਾ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਹਜੂਰ ਸਾਹਿਬ ਪਹੁੰਚ ਕੇ ਤਖਤ ਸਾਹਿਬ ਇਮਾਰਤ ਦੀ ਸੇਵਾ ਸੰਭਾਲ ਦੀ ਇੱਛਾ ਜਤਾਈ, ਤਾਂ ਉਦੋਂ ਇੱਥੋਂ ਦੇ ਪੁਜਾਰੀਆਂ ਨੇ ਕਿਹਾ ਸੀ ਕਿ ਸੱਚਖੰਡ ਸਿਧਾਰਨ ਤੋਂ ਪਹਿਲਾਂ ਗੁਰੂ ਗੋਬਿੰਦ ਪਾਤਸ਼ਾਹ ਇਹ ਬਚਨ ਕਰਕੇ ਗਏ ਸਨ ਕਿ ਕੋਈ ਵੀ ਸਾਡਾ ਅੰਤਿਮ ਸਥਾਨ ਨਾ ਬਣਾਵੇ ਤੇ ਜੇ ਕਿਸੇ ਨੇ ਵੀ ਇਸ ਸਥਾਨ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਪੂਰੇ ਦਾ ਪੂਰਾ ਵੰਸ਼ ਬਰਬਾਦ ਹੋ ਜਾਊਗਾ। ਪਰ ਇਸ ਗੱਲ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਵਾਬ ਦਿੱਤਾ ਸੀ ਕਿ ਦਸ਼ਮੇਸ਼ ਪਾਤਸ਼ਾਹ ਦਾ ਪੁੱਤਰ, ਉਸ ਖਾਲਸੇ ਦਾ ਸਿੰਘ ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਣੇ ਗੁਰੂ ਸਾਹਿਬਾਨਾਂ ਦੇ ਪਵਿੱਤਰ ਸਥਾਨਾਂ ਦੀ ਜਿੰਨੀ ਹੋ ਸਕੇ ਓਨੀ ਸਾਰ ਸੰਭਾਲ ਕਰਾਂ। ਫੇਰ ਭਾਵੇਂ ਇਸ ਸ਼ੁਭ ਕਾਰਜ ਨੂੰ ਨੇਪਰੇ ਚਾੜ੍ਹਨ ਬਦਲੇ ਮੇਰਾ ਪਰਿਵਾਰ ਉੱਜੜਦਾ ਹੈ ਤਾਂ ਉੱਜੜ ਜੇ, ਮੇਰਾ ਵੰਸ਼ ਬਰਬਾਦ ਹੁੰਦਾ ਹੈ ਤਾਂ ਹੋ ਜੇ, ਤਾਂ ਵੀ ਮੈਂ ਕੌਮ ਦਾ ਇਹ ਅਨਮੋਲ ਖਜ਼ਾਨਾ ਸੰਭਾਲਣ ਨੂੰ ਹੀ ਪਹਿਲ ਦੇਵਾਂਗਾ। ਕੁਝ ਸੰਗਤਾਂ ਦਾ ਮੰਨਣਾ ਹੈ ਕਿ ਗੁਰੂ ਸਾਹਿਬ ਦੇ ਫਰਮਾਏ ਬੋਲਾਂ ਤੇ ਨਾ ਚੱਲਣ ਕਰਕੇ ਹੀ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਅਕਾਲ ਚਲਾਣਾ ਹੋਇਆ ਤੇ ਉਹਨਾਂ ਦੇ ਪਿੱਛੇ ਪਿੱਛੇ ਉਹਨਾਂ ਦਾ ਸਥਾਪਿਤ ਕੀਤਾ ਬਲਵਾਨ ਖਾਲਸਾ ਰਾਜ ਕੱਚੀ ਇੱਟ ਵਾਂਗ ਖੁਰ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਵੰਸ਼ ਵੀ ਬਰਬਾਦ ਹੋ ਗਿਆ। ਆਪ ਸਭ ਦੇ ਇਸ ਧਾਰਨਾ ਤੇ ਕੀ ਵਿਚਾਰ ਹਨ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਤੇ ਸਾਡੀ ਨਵੀਂ ਕਿਤਾਬ ਸਿੱਖ ਰਵਾਇਤਾਂ ਦੀ ਗੁੜ੍ਹਤੀ, ਜੋ ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਹੀ ਹੈ, ਜੇ ਇਹਦੇ ਬਾਰੇ ਹੋਰ ਜਾਣਨਾ ਚਾਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। SUCCESS DA RAH channel ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ, ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।